ਬਹੁਤ ਮੁਸ਼ਕਿਲਾਂ ਵੀ ਆਂਟ ਜਾਣ ਤੇ ਪਾਣੀ ਦੀ ਮਤਲਬ ਰਹਿਣ ਪੈਣ ਦੀ ਸਾਡਾ ਬਹੁਤ ਮੁਸ਼ਕਲਾ ਹੈ ਕਿ ਤਰ੍ਹਾਂ ਆਈ ਸਾਡੀ ਕੋਈ ਜ਼ਮੀਨ ਨਹੀਂ ਕੋਈ ਜ਼ਾਇਦਤ ਨਹੀਂ ਕੋਈ ਸਾਨੂੰ ਆਂਟ ਜਾਣ ਵਾਸਤੇ ਬਹੁਤ ਮੁਸ਼ਕਲਾ ਨਾਹੀਂ ਘਟਰੇ ਕੋਈ ਜਗ੍ਹਾ ਹੈ ਪਾਰ ਕੋਈ ਸਾਡੇ ਕੀ ਮਤਲਬ ਨਾ ਕੋਈ ਪੈੜੀ ਹੈ ਨਾ ਕੋਈ ਜ਼ਮੀਨ ਹੈ ਬਹੁਤ ਮੁਸ਼ਕਲਾ ਕੰਮ ਕਰ ਵੀ ਹੈ ਨਹੀਂ ਆ ਵੇਹੇ ਜਾਂ ਟਾਈਮ ਪਾਸ ਕਰਦੇ ਇੱਕ ਦੂਸਰੇ ਦੇ ਘਰ ਕੰਮ ਕਰਕੇ ਤੇ ਗਰੀਬ ਬਹੁਤ ਮਾੜੇ ਆ ਬਿਲਕੁਲ ਹੀ ਲੱਤ ਤੋਂ ਵੀ ਹੈਡੀਕਾਪਟਰ ਮੈਂ ਕੋਈ ਕੰਮ ਕਰ ਨਹੀਂ ਸਕਦਾ ਆਨੇ ਜਣ ਦੀ ਬਹੁਤ ਮੁਸ਼ਕਲ ਰਿਸ਼ਤੇਦਾਰ ਵੀ ਸਾਨੂੰ ਇੰਨਾ ਕਿ ਨਹੀਂ ਰੱਖਦੇ ਦੇ ਨਾ ਕੋਈ ਸਾਡੇ ਕੋਲ ਆਂਦਾ ਜਾਂਦਾ ਆ ਬਹੁਤ ਮੁਸ਼ਕਲ ਆ ਦੋ ਚਾਰ ਦਿਨ ਰਹੇ ਰਹਿੰਦੇ ਆ ਫੇਰ ਆ ਜਾਂਦੇ ਆ ਇੱਧਰ ਕਿੱਥੇ ਜਾਈਏ ਹਾਂ ਉਹੀ ਮਤਲਬ ਰੱਖਣ ਦਾ ਪੈਣ ਦਾ ਰੋਪ ਟੰਗਦੀਆਂ ਨਾ ਕੋਈ ਸਰਕਾਰਾਂ ਅੰਦਰ ਆਂਦੀਆਂ ਜਾਂਦੀਆਂ ਸਾਨੂੰ ਕਹਿ ਦਿੰਦੀਆਂ ਪੋਲ ਪੋਲ ਅੱਜ ਬਣਾਉਣੀ ਆ ਕੱਲ ਬਣਾਉਣੀ ਕੋਈ ਨਹੀਂ ਬਣਾਉਂਦਾ ਫੇਰ ਕਹਿ ਕੇ ਚਲੇ ਜਾਂਦੇ ਆ ਮੁੜ ਕੇ ਕੋਈ ਨਹੀਂ ਸਾਡਾ ਸੋਚਦਾ ਮੁੜ ਕੇ ਵੜਦਾ ਨਹੀਂ ਸਾਡੇ ਵੱਲ ਦਿਖਦਾ ਨਹੀਂ ਪੀ ਕੋਈ ਹੈਗਾ ਰੰਦਾ ਕਿ ਜਾਂ ਨਹੀਂ ਰੰਦਾ ਕਿ ਜਾਂ ਕਿੱਦਾਂ ਖਾਂਦੇ ਕਿੱਦਾਂ ਰਹਿੰਦੇ ਆ ਸਾਡਾ ਸੋਚਦਾ ਕੁਛ ਨਹੀਂ ਇਹ ਚਾਰ ਪੰਜ ਕਿੰਨੇ ਬਹੁਤ ਔਖੇ ਹਨ ਕੋਈ ਅੰਮ੍ਰਿਤਸਰ ਹਨ ਜਾਣੇ ਵੀ ਪੈ ਜਾਂਦਾ ਜਾਂ ਕੋਈ ਕੁਛ ਵੀ ਹੁੰਦਾ ਬਹੁਤ ਮੁਸ਼ਕਿਲ ਹੈ ਮੇਰਾ ਹਾਂ ਬਹੁਤ ਮੁਸ਼ਕਿਲ ਆ ਬਹੁਤ ਚੰਗਾ ਇੱਥੇ ਤੇ ਮੈਂ ਕਹਿੰਦਾ 100 ਤੋਂ ਵੀ ਵੱਧ ਮੁਸ਼ਕਲਾਂ ਸਾਰੀਆਂ ਮੁਸ਼ਕਲਾਂ ਲੰਬੀਆਂ ਸਾਨੂੰ ਸਹੂਲਤਾਂ ਲੰਬੀ ਕੋਈ ਨਹੀਂ ਸਾਨੂੰ ਇੱਥੇ ਕੇਸ ਕਿਸਮ ਦੀ ਵੀ ਸਹੂਲਤ ਨਹੀਂ ਆ ਅਸੀਂ ਬੱਚਿਆਂ ਨੂੰ ਇੱਧਰ ਪੜਾਉਣ ਵਾਸਤੇ ਲਿਆ ਰਹੇ ਆ ਘਰ ਇੱਧਰ ਨਹੀਂ ਆ ਇੱਧਰ ਕਰਨਾ ਪਸ਼ੂ ਸਾਡੇ ਜਿਹੜੇ ਨਾ ਹੁਣ ਮੈਂ ਕੱਲ ਦਾ ਥੇ ਰੋ ਗਿਆ ਪਿਆ ਮੇਰੇ ਪਸ਼ੂ ਭੁੱਖੇ ਮਾਰ ਰਹੇ ਨੇ ਪੰਜ ਛੇ ਪਸ਼ੂ ਰੱਖਿਆ ਮੈਂ ਕਿ ਕਿੱਦਾਂ ਜਾ ਗਿਆਂ ਨੂੰ ਕਿਸ ਮੌਕੇ ਤੇ ਜਾ ਕੇ ਸਾਂਭਣਾ ਐ ਮੈਂ ਪੰਜ ਚਾਰ ਬੋਰੇ ਖਾਦ ਦੇ ਲੈ ਕੇ ਜਾ ਲਾਂ ਇਹਨਾਂ ਨੂੰ ਸਾਂਭਣਾ ਐ ਜਾਂ ਪਸ਼ੂ ਸਾਹਮਣੇ ਮੁਸ਼ਕਲਾ ਬਹੁਤ ਆ ਪੁਲਿਸ ਸਾਡਾ ਇੱਥੇ ਨਾ ਕਹਿੰਨੇ ਬਣਾਣਾ ਨਾ ਬੰਦਣਾ ਭਗਮਾਨ ਦਾ ਮਨ ਜੀਵਾਂ ਨਾਲ ਬੜੀ ਆਸ ਸੀ ਪਰ ਲੇਕਨ ਇਹ ਵੀ ਜਵਾਬ ਦੇ ਦੀ ਹਾਂਜੀ ਕਿੰਨੇ ਕੁ ਪਿੰਡ ਨੇ ਉਧਰ ਇੰਨੇ ਸੱਤ ਨੇ ਜੀ ਇੱਥੇ ਪਹਿਲਾਂ ਕਿੰਨੇ ਪਹਿਲਾਂ ਦੀ ਪਿੰਡਾਂ ਦੀ آبادی ਬਹੁਤ ਹੀ ਕੋਈ ਦਰਿਆ ਨੇ ਢਾਏ ਕੋ ਲੋਕੀ ਕਿਲਾ ਦੋ ਕਿਲੇ ਵਾਲੇ ਛੱਡ ਕੇ ਚਲ ਗਏ ਕਹਿੰਦੇ ਚਲੋ ਪਾਰ ਚਲੀਏ ਇੱਥੇ ਕੀ ਕਰਨਾ ਹੈ ਉਹ ਆਪਣੇ کاروبار ਲੋਕਾਂ ਪਾਲੇ ਤੇ ਬਾਕੀ ਪਿੰਡ ਦੇ ਇੱਥੇ ਮੇਰੇ ਖਿਆਲ 15 20 ਪਿੰਡ ਬਸਦੇ ਸੀ 25 ਪਿੰਡ ਵੀ ਹੋਣਗੇ ਕੋਈ ਸਮੇਂ ਨੂੰ ਕੋਈ ਦਰਿਆ ਦੇ ਬਾਝ ਆ ਗਏ ਕੁਝ ਲੋਕੀ ਛੱਡ ਕੇ ਚਲ ਗਏ ਯਾਦ ਹੋ ਗਿਆ ਉਹ ਦੇਸ਼ ਦਾ ਹਾਂਜੀ ਯਾਦ ਅਸੀਂ ਕਦੋਂ ਆ ਜੀ ਅਸੀਂ ਤਾਂ ਗੁਲਾਮ ਹੈ ਅੱਜ ਵੀ ਅਸੀਂ ਤਾਂ ਯਾਦ ਹੈ ਹੀ ਨਹੀਂ ਹੋਏ